ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਆ ਪਹਿਲਾਂ ਜਿਸ ਜਗ੍ਹਾ ਦੇ ਉੱਪਰ ਆਖਰੀ ਸਮੇਂ ਜਿਹੜੀ ਹੈ ਚਮਕੀਲਾ ਤੇ ਅਮਰਜੋਤ ਤੇ ਉਸ ਦੇ ਨਾਲ ਦੀ ਟੀਮ ਜਿਹੜੀ ਸੀ ਉਸਨੇ ਰੋਟੀ ਖਾਧੀ ਸੀ। ਆਪਣੀ ਰਾਏ ਜ਼ਰੂਰ ਸਾਂਝੀ ਕਰਨੀ ਹੈ ਕਿ ਕੀ ਉਸ ਕਲਾਕਾਰ ਨੂੰ ਮਾਰਨਾ ਜ਼ਰੂਰੀ ਸੀ ਜਿਸ ਕਲਾਕਾਰ ਨੇ ਆਪਣੇ ਦਹਾਕੇ ਦੇ ਵਿੱਚ ਚਰਚਾਵਾਂ ਕਰਵਾਤੀਆਂ ਸੀ। ਤਾਂ ਗਿਆ ਸੀ ਤਾਂ ਦੋਨੇ ਜਿਹੜੇ ਘਰ ਨੇ, ਪਹਿਲਾਂ ਤਾਂ ਇਸ ਲੋਕੇਸ਼ਨ ਵੱਲ ਦੇਖੋ, ਇਹ ਵੀ ਇੱਕ ਐਨ ਆਰ ਆਈ ਵੱਲੋਂ ਜਿਹੜਾ ਤਿਆਰ ਕੀਤਾ ਗਿਆ। ਦੂਸਰੇ ਪਾਸੇ ਜਿੱਥੇ ਵਿਆਹ ਸੀ, ਵਿਆਹ ਦਾ ਜਿਹੜਾ ਪ੍ਰੋਗਰਾਮ ਸੀ ਉਹ ਉਸ ਘਰ ਦੇ ਵਿੱਚ ਸੀ ਤੇ ਪਰ ਆਖਰੀ ਸਮੇਂ ਉਸ ਕਲਾਕਾਰ ਨੇ, ਉਸ ਜੋੜੀ ਨੇ ਰੋਟੀ ਖਾਧੀ ਸੀ ਤੇ ਜਗ੍ਹਾ ਦੇ ਉੱਪਰ ਇੱਕ ਮੰਜਾ ਦਿਖਾਇਆ ਜਾ ਰਿਹਾ ਫਿਲਮ ਦੇ ਵਿੱਚ। ਇੱਥੇ ਬੈਠ ਕੇ DILJIT Dosanjh, ਜਿਵੇਂ ਚਮਕੀਲਾ ਹਾਸ ਹਾਸਾ ਮਖੌਲ ਕਰਦਾ ਰਹਿੰਦਾ ਸੀ ਆਪਣੀ ਟੀਮ ਦੇ ਨਾਲ, ਉਸੇ ਜਗ੍ਹਾ ਦੇ ਉੱਪਰ DILJIT Dosanjh ਵੀ ਹਾਸਾ ਮਖੌਲ ਕਰਦਾ ਹੋਇਆ ਨਜ਼ਰ ਆ ਰਿਹਾ। ਤੇ ਇਹ ਕੁਝ ਲੋਕ ਉਸ ਨੂੰ ਲੱਚਰ ਗਾਇਕ ਵੀ ਕਹਿੰਦੇ ਨੇ, ਕੁਝ ਕਹਿੰਦੇ ਸੀ ਕਿ ਉਹ ਅਡਲਟ Song ਗਾਉਂਦਾ ਹੈ। ਤੇ ਇਹ ਖਾਸ ਤੌਰ ਤੇ ਫਿਲਮ ਦੇ ਵਿੱਚ ਦਿਖਾਇਆ ਵੀ ਗਿਆ, ਦਰਸਾਇਆ ਵੀ ਗਿਆ ਕਿ ਉਸ ਦੇ ਗੰਦੇ ਗੀਤਾਂ ਕਰਕੇ ਉਹ ਚਰਚਾ ਦੇ ਵਿੱਚ ਆਇਆ। ਪਰ ਜਿਹੜੇ ਅੱਜ ਦੇ ਹਾਲਾਤ ਨੇ, ਲੋਕ ਸੁਣਨਾ ਚਾਹੁੰਦੇ ਨੇ, ਉਹੀ ਚੀਜ਼ ਮੈਂ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਹੈ, ਇਸੇ ਕਰਕੇ ਮੇਰਾ ਨਾਂ ਚਰਚਾ ਦੇ ਵਿੱਚ ਹੈ। ਇਸ ਨਿੰਮ ਦੇ ਥੱਲੇ ਜਿਹੜੀ ਹੈ ਐਂਬੈਸਡਰ ਕਾਰ ਖੜੀ ਹੁੰਦੀ ਹੈ, ਤਾਂ ਇਸ ਜਗ੍ਹਾ ਤੋਂ ਇਸੇ ਕੱਚੇ ਪਹੇ ਦੇ ਉੱਪਰ ਜਦੋਂ ਗੱਡੀ ਜਾਂਦੀ ਹੈ ਤਾਂ ਗੱਡੀ ਘੁੰਮ ਕੇ ਉਸ ਵਿਆਹ ਵਾਲੇ ਸਮਾਗਮ ਜਿੱਥੇ ਖਾੜਾ ਚੱਲ ਰਿਹਾ ਸੀ, ਇਹ ਸਦੀ ਦਾ ਅੰਤ ਹੋਇਆ। ਲੋਕ ਅੱਜ ਵੀ ਗੱਡੀਆਂ ਦੇ ਵਿੱਚ ਅੱਜ ਵੀ ਚਮਕੀਲੇ ਨੂੰ ਸੁਣਦੇ ਨੇ। ਜਿਵੇਂ ਸਿੱਧੂ ਮੂਸੇਵਾਲੇ ਨੇ ਆਪਣਾ ਨਾਂ ਬਣਾਇਆ ਛੋਟੀ ਉਮਰ ਦੇ ਵਿੱਚ, ਉਸੇ ਤਰ੍ਹਾਂ ਚਮਕੀਲੇ ਨੇ ਵੀ ਛੋਟੀ ਉਮਰ ਦੇ ਵਿੱਚ ਸਤਾਈ ਸਾਲਾਂ ਦਾ ਸੀ ਜਦੋਂ ਉਸ ਦੀ ਮੌਤ ਹੋਈ। ਤੇ ਦੋ ਆਪਣੇ ਸਮੇਂ ਦਾ ਮਸ਼ਹੂਰ ਕਲਾਕਾਰ ਅਮਰ ਸਿੰਘ ਚਮਕੀਲਾ ਚੋਟੀ ਦੇ ਉੱਤੇ ਤੇ ਮਹਿੰਗਾ ਕਲਾਕਾਰ ਸੀ ਪੂਰੇ ਪੰਜਾਬ ਦੇ ਵਿੱਚ। ਸਭ ਤੋਂ ਮਹਿੰਗਾ ਕਲਾਕਾਰ ਹੋਣ ਦੇ ਕਾਰਨ ਹੀ ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ। ਰੀਮੇਕਿੰਗ ਹੁੰਦੀ ਹੈ, ਨਵੀਂ ਵੀਡੀਓ ਬਣਾਈ ਜਾਂਦੀ ਹੈ, ਫਿਲਮ ਬਣਾਈ ਜਾਂਦੀ ਹੈ। DILJIT Dosanjh ਤੇ ਪਰਿਨੀਤੀ ਚੋਪੜਾ ਦੋਨੇ ਰੋਲ ਜਿਹੜੇ ਅਦਾ ਕਰਦੇ ਆ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦਾ। ਅੱਜ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਆ ਪਹਿਲਾਂ ਜਿਸ ਜਗ੍ਹਾ ਦੇ ਉੱਪਰ ਆਖਰੀ ਸਮੇਂ ਜਿਹੜੀ ਹੈ ਚਮਕੀਲਾ ਤੇ ਅਮਰਜੋਤ ਤੇ ਉਸ ਦੇ ਨਾਲ ਦੀ ਟੀਮ ਜਿਹੜੀ ਸੀ ਉਸਨੇ ਰੋਟੀ ਖਾਧੀ ਸੀ। ਇਸ ਜਗ੍ਹਾ ਦੇ ਉੱਪਰ ਅੱਜ ਵੀ ਉਹ ਕੁਝ ਨਿਸ਼ਾਨਦੇਹੀਆਂ ਮੌਜੂਦ ਨੇ। ਪਹਿਲਾਂ ਤਾਂ ਦੋਸਤੋ ਵੀਡੀਓ ਸ਼ੁਰੂ ਕਰਦੇ ਹਾਂ, ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰਨੀ ਹੈ, ਲਾਈਕ ਕਰਨੀ ਹੈ ਤੇ ਕਮੈਂਟ ਕਰਕੇ ਨਾ ਆਪਣੀ ਰਾਏ ਜ਼ਰੂਰ ਸਾਂਝੀ ਕਰਨੀ ਹੈ ਕਿ ਕੀ ਉਸ ਕਲਾਕਾਰ ਨੂੰ ਮਾਰਨਾ ਜ਼ਰੂਰੀ ਸੀ ਜਿਸ ਕਲਾਕਾਰ ਨੇ ਆਪਣੇ ਦਹਾਕੇ ਦੇ ਵਿੱਚ ਚਰਚਾਵਾਂ ਕਰਵਾਤੀਆਂ ਸੀ। ਤੇ ਆਹ ਦੇਖੋ, ਤੁਹਾਨੂੰ ਪਹਿਲਾਂ ਕਿ ਇਸ ਲੋਕੇਸ਼ਨ ਦੇ ਉੱਪਰ ਚੱਲਦੇ ਚੱਲਦੇ ਬਹੁਤ ਸਾਰੀਆਂ ਗੱਲਾਂ ਦੱਸਣੀਆਂ ਜ਼ਰੂਰੀ ਨੇ ਕਿ ਇਸ ਜਗ੍ਹਾ ਦੇ ਉੱਪਰ ਰੋਟੀ ਦਾ ਇੰਤਜ਼ਾਮ ਕੀਤਾ ਗਿਆ ਸੀ। ਤਾਂ ਦੋਨੇ ਜਿਹੜੇ ਘਰ ਨੇ, ਪਹਿਲਾਂ ਤਾਂ ਇਸ ਲੋਕੇਸ਼ਨ ਵੱਲ ਦੇਖੋ, ਇਹ ਵੀ ਇੱਕ ਐਨ ਆਰ ਆਈ ਵੱਲੋਂ ਜਿਹੜਾ ਤਿਆਰ ਕੀਤਾ ਗਿਆ ਜਿਹੜਾ, ਤੇ ਦੂਸਰੇ ਪਾਸੇ ਜਿੱਥੇ ਵਿਆਹ ਸੀ, ਵਿਆਹ ਦਾ ਜਿਹੜਾ ਪ੍ਰੋਗਰਾਮ ਸੀ ਉਹ ਉਸ ਘਰ ਦੇ ਵਿੱਚ ਸੀ ਤੇ ਪ੍ਰੋਗਰਾਮ ਵੀ ਐਨ ਆਰ ਆਈ ਦੇ ਘਰ ਸੀ। ਤਾਂ ਸਭ ਤੋਂ ਪਹਿਲਾਂ ਹੁਣ ਤੁਹਾਨੂੰ ਚਮਕੀਲੇ ਬਾਰੇ ਜਾਣਕਾਰੀ ਦੇ ਦਈਏ ਵੀ ਚਮਕੀਲਾ ਹੈ ਕੌਣ ਸੀ। ਚਮਕੀਲੇ ਦਾ ਨਾਮ ਸੀ ਜਿਹੜਾ ਉਹ ਧਨੀ ਰਾਮ ਸੀ ਤੇ ਇੱਕੀ ਜੁਲਾਈ ਉੱਨੀ ਸੌ ਸੱਠ ਦੇ ਵਿੱਚ ਦੁੱਗਰੀ ਲੁਧਿਆਣਾ ਦੇ ਵਿੱਚ ਇਸ ਦਾ ਜਨਮ ਹੁੰਦਾ ਤੇ ਉਸ ਦਿਨ ਤੋਂ ਸ਼ੁਰੂਆਤ ਹੁੰਦੀ ਆ। ਲੁਧਿਆਣੇ ਦੀ ਇੱਕ ਫੈਕਟਰੀ ਦੇ ਵਿੱਚ ਕੰਮ ਕਰਨ ਦੇ ਲਈ ਜਾਂਦਾ ਹੈ ਧਨੀ ਰਾਮ ਤੇ ਉਸ ਤੋਂ ਬਾਅਦ ਜਿਹੜਾ ਸ਼ੌਂਕ ਹੁੰਦਾ ਉਹ ਸ਼ੌਂਕ ਖਿੱਚ ਕੇ ਲੈ ਕੇ ਜਾਂਦਾ ਗਾਇਕੀ ਵੱਲ। ਤੇ ਗਾਇਕੀ ਵੱਲ ਜਾਣ ਤੋਂ ਬਾਅਦ ਕੁਝ ਗੀਤ ਲੋਕਾਂ ਨੂੰ ਚੰਗੇ ਲੱਗਦੇ ਨੇ, ਜਦੋਂ ਚੰਗੇ ਲੱਗਦੇ ਨੇ ਤਾਂ ਇੱਕ ਫਲੋ ਬਣਦਾ, ਇੱਕ ਅੱਗ ਬਣਦੀ ਹੈ ਲੋਕਾਂ ਦੇ ਵਿੱਚ ਸੁਣਨ ਦੀ। ਉਹੀ ਅੱਗ ਬਣੀ ਤੇ ਉਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਇਸ ਜਗ੍ਹਾ ਦੇ ਉੱਪਰ ਇਸ ਜਗ੍ਹਾ ਦੇ ਉੱਪਰ ਉਸ ਦਿਨ ਅੱਠ ਮਾਰਚ ਉੱਨੀ ਸੌ ਅਠਾਸੀ, ਜਿਸ ਦਿਨ ਲਾਸਟ ਸ਼ੋਅ ਕਹਿ ਸਕਦੇ ਹਾਂ, ਜਿਵੇਂ ਸਿੱਧੂ ਮੂਸੇਵਾਲੇ ਦੀ ਲਾਸਟ ਰਾਈਡ ਤੇ ਉਸੇ ਤਰ੍ਹਾਂ ਇਹ ਜਗ੍ਹਾ ਵੀ ਇਸ ਕਰਕੇ ਮਸ਼ਹੂਰ ਹੋ ਗਈ ਕਿਉਂਕਿ ਇਸ ਜਗ੍ਹਾ ਦੇ ਉੱਪਰ ਆਖਰੀ ਸਮੇਂ ਉਸ ਕਲਾਕਾਰ ਨੇ, ਉਸ ਜੋੜੀ ਨੇ ਰੋਟੀ ਖਾਧੀ ਸੀ। ਤੇ ਜਦੋਂ DILJIT Dosanjh ਦੀ ਮੂਵੀ ਜਿਹੜੀ ਹੈ ਰੀਮੇਕ ਕੀਤੀ ਜਾਂਦੀ ਹੈ ਤਾਂ ਇਸ ਜਗ੍ਹਾ ਦੇ ਉੱਪਰ ਇੱਕ ਮੰਜਾ ਦਿਖਾਇਆ ਜਾ ਰਿਹਾ ਫਿਲਮ ਦੇ ਵਿੱਚ, ਇੱਥੇ ਬੈਠ ਕੇ DILJIT Dosanjh, ਜਿਵੇਂ ਚਮਕੀਲਾ ਹਾਸ ਹਾਸਾ ਮਖੌਲ ਕਰਦਾ ਰਹਿੰਦਾ ਸੀ ਆਪਣੀ ਟੀਮ ਦੇ ਨਾਲ, ਉਸੇ ਜਗ੍ਹਾ ਦੇ ਉੱਪਰ DILJIT Dosanjh ਵੀ ਹਾਸਾ ਮਖੌਲ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਇਹ ਕਹਿੰਦਾ ਕਿ ਰੋਟੀ ਮੈਂ ਠੰਡੀ ਨਹੀਂ ਖਾਣੀ। ਤੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਇਸ ਜਗ੍ਹਾ ਦੇ ਉੱਪਰ ਹੋ ਰਹੀਆਂ ਸੀ। ਬਹੁਤ ਸਾਰੇ ਪਿੰਡ ਦੇ ਵਿੱਚ ਅਜਿਹੇ ਲੋਕ ਵੀ ਨੇ ਜਿਹੜੇ ਇਸ ਵਿਆਹ ਸਮਾਗਮ ਦੇ ਵਿੱਚ ਮੌਜੂਦ ਸੀ ਤੇ ਉਹਨਾਂ ਦੇ ਦੱਸਣ ਮੁਤਾਬਕ ਇੱਕ ਚੀਜ਼ ਕਲੀਅਰ ਹੈ ਕਿ ਉੱਥੇ ਬਹੁਤ ਸਾਰੇ ਲੋਕ ਚਮਕੀਲਾ ਨੂੰ ਦੇਖਣ ਦੇ ਲਈ, ਇਸ ਜੋੜੀ ਨੂੰ ਦੇਖਣ ਦੇ ਲਈ ਆਏ ਸੀ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਵੀ ਇਹ ਜਗ੍ਹਾ ਕਿਹੜੀ ਹੈ। ਇਹ ਜਗ੍ਹਾ ਮਹਿਸਮਪੁਰ ਹੈ ਤੇ ਮਹਿਸਮਪੁਰ ਅੱਠ ਮਾਰਚ ਉੱਨੀ ਸੌ ਅਠਾਸੀ ਦੇ ਵਿੱਚ ਉਸ ਕਲਾਕਾਰ ਦਾ, ਉਸ ਸਦੀ ਦਾ ਅੰਤ ਹੋ ਜਾਂਦਾ ਜਿਸ ਨੂੰ ਚਾਹੁੰਦੇ ਨੇ ਲੋਕ। ਤੇ ਸਭ ਤੋਂ ਪਹਿਲੀ ਗੱਲ ਕਿ ਕਿੰਨੇ ਇੰਸਟਰੂਮੈਂਟ ਚਲਾ ਲੈਂਦਾ ਸੀ ਚਮਕੀਲਾ, ਵੋਕਲ ਵੀ ਤੇ ਤੂੰਬੀ ਵੀ, ਹਾਰਮੋਨੀਅਮ ਤੇ ਢੋਲਕ। ਤੇ ਹੁਣ ਤੁਹਾਨੂੰ ਦੱਸਦੇ ਹਾਂ ਉਸਦੇ ਸਫ਼ਰ ਦੀ ਸ਼ੁਰੂਆਤ ਜਦੋਂ ਹੁੰਦੀ ਹੈ ਤਾਂ ਦੱਸਿਆ ਜਾ ਰਿਹਾ ਕਿ ਸੁਰਿੰਦਰ ਸ਼ਿੰਦਾ ਦੇ ਨਾਲ ਉਸ ਦੀ ਸ਼ੁਰੂਆਤ ਹੁੰਦੀ ਹੈ ਸਪੋਰਟਰ ਦੇ ਤੌਰ ਤੇ। ਉਸ ਦੇ ਨਾਲ ਹਮੇਸ਼ਾ ਸਟੇਜ ਜਿਹੜੀ ਹੈ ਸੁਰਿੰਦਰ ਸ਼ਿੰਦਾ ਤੋਂ ਪਹਿਲਾਂ ਚਮਕੀਲਾ ਸਾਂਭਦਾ ਹੁੰਦਾ ਸੀ, ਤਾਂ ਉਸ ਤੋਂ ਬਾਅਦ ਸੁਰਿੰਦਰ ਸ਼ਿੰਦਾ ਲੋਕਾਂ ਦੇ ਵਿੱਚ ਆਪਣੇ ਗੀਤਾਂ ਦੇ ਨਾਲ ਰੰਗ ਬੰਨ੍ਹਦੇ ਸੀ। ਪਰ ਲੋਕਾਂ ਨੂੰ ਜਿਹੜਾ ਪਸੰਦ ਆਈਆਂ ਚਮਕੀਲੇ ਦੀਆਂ ਕੁਝ ਗੱਲਾਂ, ਕਿਉਂਕਿ ਕੁਝ ਲੋਕ ਉਸ ਨੂੰ ਲੱਚਰ ਗਾਇਕ ਵੀ ਕਹਿੰਦੇ ਨੇ, ਕੁਝ ਕਹਿੰਦੇ ਸੀ ਕਿ ਉਹ ਅਡਲਟ Song ਗਾਉਂਦਾ, ਤੇ ਇਹ ਖਾਸ ਤੌਰ ਤੇ ਫਿਲਮ ਦੇ ਵਿੱਚ ਦਿਖਾਇਆ ਵੀ ਗਿਆ, ਦਰਸਾਇਆ ਵੀ ਗਿਆ ਕਿ ਉਸ ਦੇ ਗੰਦੇ ਗੀਤਾਂ ਕਰਕੇ ਉਹ ਚਰਚਾ ਦੇ ਵਿੱਚ ਆਇਆ। ਪਰ ਲੋਕ ਕੀ ਚਾਹੁੰਦੇ ਨੇ? ਲੋਕਾਂ ਨੇ ਜਿਵੇਂ ਉਸ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਲੋਕ ਚਾਹੁੰਦੇ ਸੀ ਉਹ ਸੁਣਨਾ ਜੋ ਚਮਕੀਲਾ ਸੁਣਾਉਂਦਾ ਸੀ। ਚਮਕੀਲਾ ਵੀ ਕਹਿੰਦਾ ਸੀ ਮੈਂ ਹਾਲਾਤਾਂ ਦੇ ਉੱਪਰ ਗਾਉਣਾ, ਜਿਹੜੇ ਅੱਜ ਦੇ ਹਾਲਾਤ ਨੇ ਲੋਕ ਸੁਣਨਾ ਚਾਹੁੰਦੇ ਨੇ, ਉਹੀ ਚੀਜ਼ ਮੈਂ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਹੈ, ਇਸੇ ਕਰਕੇ ਮੇਰਾ ਨਾਂ ਚਰਚਾ ਦੇ ਵਿੱਚ ਹੈ। ਤਾਂ ਉਸ ਸਮੇਂ ਮਹਿੰਗੇ ਕਲਾਕਾਰਾਂ ਦੇ ਵਿੱਚੋਂ ਨਾਮ ਵਜੋਂ ਜਾਣਿਆ ਜਾਣ ਵਾਲਾ ਅਮਰ ਸਿੰਘ ਚਮਕੀਲਾ ਇਸ ਜਗ੍ਹਾ ਦੇ ਉੱਪਰ ਆਖਰੀ ਵਾਰ ਰੋਟੀ ਖਾਂਦਾ ਹੈ। ਤੇ ਇਸ ਲੋਕੇਸ਼ਨ ਨੂੰ ਦੇਖ ਸਕਦੇ ਹੋ ਤੁਸੀਂ, ਪ੍ਰੋਪਰ ਤੌਰ ਤੇ ਪੇਂਟ ਵੀ ਫਿਰ ਤੋਂ ਕਰਵਾਇਆ ਗਿਆ ਤੇ ਸਾਂਭ ਸਮਾਈ ਦੇਖ ਸਕਦੇ ਹੋ, ਇਸ ਦੇ ਉੱਪਰ ਵੀ ਲਿਖਿਆ ਸਤਾਰਾਂ ਜੂਨ ਉੱਨੀ ਸੌ ਉਣਹੱਤਰ, ਉੱਨੀ ਸੌ ਉਣਹੱਤਰ ਦੇ ਵਿੱਚ ਇਹ ਤਿਆਰ ਹੋਈ ਜਗ੍ਹਾ, ਪਰ ਅੱਜ ਵੀ ਇਸ ਦੀ ਜਿਹੜੀ ਵਜੂਦ ਹੈ ਕਹਿ ਸਕਦੇ ਹਾਂ ਵੀ ਉਸੇ ਤਰ੍ਹਾਂ ਮਜ਼ਬੂਤ ਤੇ ਉਸੇ ਤਰ੍ਹਾਂ ਟਿਕਾਊ ਨਜ਼ਰ ਆ ਰਿਹਾ, ਕਿਉਂਕਿ ਇਸ ਦੀ ਸਾਂਭ ਸਮਾਈ ਜਿਹੜੀ ਹੈ ਉਸ ਪਰਿਵਾਰ ਨੇ ਜਿਹੜਾ ਵਿਦੇਸ਼ਾਂ ਦੇ ਵਿੱਚ ਰਹਿੰਦਾ, ਐਨ ਆਰ ਆਈ ਪਰਿਵਾਰ, ਜਿਸ ਨੇ ਇਸ ਜਗ੍ਹਾ ਦੇ ਉੱਪਰ ਪੂਰੀ ਟੀਮ ਦੀ ਰੋਟੀ ਦਾ ਇੰਤਜ਼ਾਮ ਕੀਤਾ ਸੀ। ਤੇ ਉਹ ਲੋਕੇਸ਼ਨ ਦਿਖਾਉਂਦੇ ਤੁਹਾਨੂੰ ਉਸ ਜਗ੍ਹਾ ਦੇ ਉੱਪਰ ਬਿਲਕੁਲ ਇਸ ਡੇਕ, ਇਸ ਨਿੰਮ ਦੇ ਥੱਲੇ ਜਿਹੜੀ ਹੈ ਐਂਬੈਸਡਰ ਕਾਰ ਖੜੀ ਹੁੰਦੀ ਹੈ। ਤਾਂ ਇਸ ਜਗ੍ਹਾ ਤੋਂ ਇਸੇ ਕੱਚੇ ਪਹੇ ਦੇ ਉੱਪਰ ਜਦੋਂ ਗੱਡੀ ਜਾਂਦੀ ਹੈ ਤਾਂ ਗੱਡੀ ਘੁੰਮ ਕੇ ਉਸ ਵਿਆਹ ਵਾਲੇ ਸਮਾਗਮ ਜਿੱਥੇ ਅਖਾੜਾ ਚੱਲ ਰਿਹਾ ਸੀ, ਅਖਾੜੇ ਦੇ ਉੱਪਰ ਲੋਕ ਜਿਹੜੇ ਆ ਪੂਰੇ ਉਤਸ਼ਾਹ ਦੇ ਨਾਲ ਖੜੇ ਸੀ ਕਿ ਚਮਕੀਲਾ ਆਊਗਾ ਤੇ ਗੀਤ ਗਾਊਗਾ, ਉਸ ਦੀ ਉਡੀਕ ਦੇ ਵਿੱਚ ਖੜੇ ਸੀ। ਤਾਂ ਉਸ ਜਗ੍ਹਾ ਦੇ ਉੱਪਰ ਜਦੋਂ ਗੱਡੀ ਰੁਕਦੀ ਆ, ਤੁਹਾਨੂੰ ਉਹ ਤਸਵੀਰਾਂ ਵੀ ਜਿਹੜੀਆਂ ਅ, ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕਿਸ ਜਗ੍ਹਾ ਤੇ ਇਹ ਅਖਾੜਾ ਸੀਗਾ ਤੇ ਕਿਵੇਂ ਲੱਗਣਾ ਸੀ। ਉਸ ਜਗ੍ਹਾ ਤੇ ਗੱਡੀ ਰੁਕਦੀ ਹੈ ਤਾਂ ਤਾਬੜਤੋੜ ਗੋਲੀਆਂ ਚੱਲਦੀਆਂ ਨੇ ਪੂਰੀ ਜੋੜੀ ਦੇ ਉੱਪਰ। ਕਾਰ ਦੇ ਵਿੱਚ ਬੈਠੇ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਤੇ ਨਾਲ ਉਸਦੇ ਦੋ ਸਾਥੀ ਢੋਲਕ ਤੇ ਜਿਹੜੇ ਹਾਰਮੋਨੀਅਮ ਵਜਾਉਂਦੇ ਸੀ, ਤਾਂ ਸਾਰੇ ਮੌਕੇ ਦੇ ਉੱਪਰ ਜਿਹੜੀ ਆ ਉਹਨਾਂ ਦੀ ਸਭ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਇੱਕ ਸਦੀ ਦਾ ਅੰਤ ਹੋਇਆ। ਲੋਕ ਅੱਜ ਵੀ ਗੱਡੀਆਂ ਦੇ ਵਿੱਚ ਅੱਜ ਵੀ ਸਿ- ਅ, ਚਮਕੀਲੇ ਨੂੰ ਸੁਣਦੇ ਨੇ। ਜਿਵੇਂ ਸਿੱਧੂ ਮੂਸੇਵਾਲੇ ਨੇ ਆਪਣਾ ਨਾਂ ਬਣਾਇਆ ਛੋਟੀ ਉਮਰ ਦੇ ਵਿੱਚ, ਉਸੇ ਤਰ੍ਹਾਂ ਚਮਕੀਲੇ ਨੇ ਵੀ ਛੋਟੀ ਉਮਰ ਦੇ ਵਿੱਚ, ਸਤਾਈ ਸਾਲਾਂ ਦਾ ਸੀ ਜਦੋਂ ਉਸ ਦੀ ਮੌਤ ਹੋਈ, ਤੇ ਦੋ ਵਿਆਹ ਸੀਗੇ ਚਮਕੀਲੇ ਦੇ। ਬਹੁਤ ਸਾਰੀਆਂ ਗੱਲਾਂ ਅਜਿਹੀਆਂ ਹੁੰਦੀਆਂ, ਚੰਗੀਆਂ ਜਿਹੀ ਗੱਲਾਂ ਵੱਲ ਲੋਕ ਬਹੁਤ ਘੱਟ ਧਿਆਨ ਦਿੰਦੇ ਨੇ, ਪਰ ਲੋਕਾਂ ਨੂੰ ਇਹ ਚੀਜ਼ ਬੜੀ ਨਜ਼ਰ ਆਈ ਕਿ ਚਮਕੀਲਾ ਗੰਦੇ ਗੀਤ ਗਾਉਂਦਾ, ਪਰ ਲੋਕ ਉਹ ਗੰਦੇ ਗੀਤ ਸੁਣਦਾ ਕੌਣ ਸੀ? ਕਿੰਨਾ ਨੇ ਉਸਦੇ ਰਿਕਾਰਡ ਨੂੰ ਜਿਹੜਾ ਹਾਈਲਾਈਟ ਕੀਤਾ, ਕਿਸ ਨੇ ਉਸਦੇ ਰਿਕਾਰਡ ਖਰੀਦੇ, ਸਾਰੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਨੇ। ਤੇ ਅੱਜ ਵੀ ਲੁੱਕ ਛਿਪ ਕੇ ਗੱਡੀਆਂ ਦੇ ਵਿੱਚ, ਜਿਵੇਂ ਅ, ਚਮਕੀਲਾ ਮੂਵੀ ਦੇ ਵਿੱਚ ਦੱਸਿਆ ਗਿਆ ਕਿ ਲੁੱਕ ਛਿਪ ਕੇ ਅੱਜ ਵੀ ਚਮਕੀਲੇ ਦੇ ਗੀਤ ਸੁਣਦੇ ਨੇ। ਜਿਵੇਂ ਸ- ਅ, ਚਮਕੀਲਾ ਗੀਤ ਗਾਉਂਦਾ ਹੁੰਦਾ ਸੀ, ਕਹਿੰਦੇ ਵੀ ਉਹ ਲੱਚਰ ਗਾਉਂਦਾ, ਪਰ ਚਮਕੀਲਾ ਕਹਿੰਦਾ ਸੀ ਵੀ ਮੈਂ ਹਾਲਾਤਾਂ ਤੇ ਗਾਉਣਾ ਜਿਹੜੇ ਅੱਜ ਦੇ ਹਾਲਾਤ ਨੇ। ਪਰ ਇਹ ਜਗ੍ਹਾ ਜਿਹੜੀ ਹੈ, ਇਸ ਜਗ੍ਹਾ ਦੇ ਉੱਪਰ ਉਸ ਫਿਲਮ ਦੇ ਵਿੱਚ ਵੀ ਦਿਖਾਇਆ ਗਿਆ ਵੀ ਇਸ ਜਗ੍ਹਾ ਇੱਕ ਮੰਜਾ ਡਾਹਿਆ ਹੁੰਦਾ ਹੈ ਤੇ ਇਸ ਜਗ੍ਹਾ ਦੇ ਉੱਪਰ ਬੈਠ ਕੇ ਚਮਕੀਲਾ ਤੇ ਅਮਰਜੋਤ ਨੇ ਜਿਹੜੀ ਰੋਟੀ ਖਾਧੀ ਤੇ ਹਾਸੇ ਮਖੌਲ ਵੀ ਕੀਤੇ ਉਸ ਬੰਦੇ ਦੇ ਨਾਲ ਜੋ ਇਹਨਾਂ ਨੂੰ ਰੋਟੀ ਖਵਾ ਰਿਹਾ ਸੀ। ਤੇ ਦੇਖ ਸਕਦੇ ਹੋ ਉਸ ਤਰੀਕੇ ਦੀਆਂ, ਉਸ ਤਰ੍ਹਾਂ ਅ, ਸਮੇਂ ਦੀਆਂ ਜਿਹੜੀਆਂ ਕੁਝ ਨਿਸ਼ਾਨੀਆਂ ਨੇ ਜਿਹੜੀਆਂ ਇੱਥੇ ਮੌਜੂਦ ਨੇ। ਦੋਸਤੋ, ਵੀਡੀਓ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਸ਼ੇਅਰ ਕਰਕੇ ਨਾ ਇੱਕ ਚਿਰੀ- ਅ, ਇੱਕ ਚੀਜ਼ ਜਿਹੜੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ, ਕੋਈ ਲੱਗਦਾ ਹੈ ਕਿ ਉਹ ਕਲਾਕਾਰ ਕਿਸੇ ਨੂੰ ਗਲਤ ਰਾਹ ਤੇ ਪਾ ਰਿਹਾ ਸੀ, ਕਿ ਲੱਗਦਾ ਹੈ ਕਿ ਉਸ ਕਲਾਕਾਰ ਨੇ ਕੁਝ ਗਲਤ ਕੀਤਾ ਸੀ, ਉਹ ਜ਼ਰੂਰ ਕਮੈਂਟ ਕਰਕੇ ਅ, ਦੱਸਿਓ, ਕਿਉਂਕਿ ਬਾਅਦ ਚ ਲੋਕਾਂ ਨੂੰ ਯਾਦ ਕਰਨਾ, ਉਸ ਕਲਾਕਾਰ ਨੂੰ ਅੱਜ ਵੀ ਲੋਕ ਯਾਦ ਕਰ ਰਹੇ ਆ, ਪਰ ਉਸ ਦੀਆਂ ਗੱਲਾਂ ਜੇ ਉਸ ਸਮੇਂ ਲੋਕਾਂ ਨੂੰ ਸਮਝ ਆਉਂਦੀਆਂ ਤਾਂ ਉਹ ਜਿਉਂਦਾ ਵੀ ਹੁੰਦਾ। ਤਾਂ ਇਹ ਇਸ ਗੱਲ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਸੇ ਤਰ੍ਹਾਂ ਇੱਕ ਸਦੀ ਦਾ ਅੰਤ ਹੁਣ ਹੋਇਆ ਹੈ। ਜਿਵੇਂ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਹਾਂ, ਉਹ ਵੀ ਇੱਕ ਸਦੀ ਸੀ, ਉਸ ਦਾ ਅੰਤ ਹੋਇਆ। ਅੱਜ ਸਿੱਧੂ ਨੂੰ ਵੀ ਲਗਾਤਾਰ ਲੋਕ ਸੁਣਦੇ ਨੇ, ਜਿਵੇਂ ਚਮਕੀਲੇ ਨੂੰ ਲੋਕ ਸੁਣਦੇ ਨੇ। ਤੇ ਚਮਕੀਲਾ ਉਹ ਕਲਾਕਾਰ ਜਿਹੜਾ ਉਸ ਸਮੇਂ ਦੇ ਵਿੱਚ ਬਹੁਤ ਮਹਿੰਗਾ ਕਲਾਕਾਰ ਸੀ। ਦੱਸਿਆ ਜਾ ਰਿਹਾ ਵੀ ਪੰਜ ਤੋਂ ਛੇ ਹਜ਼ਾਰ ਰੁਪਇਆ ਬਹੁਤ ਵੱਡੀ ਰਕਮ ਹੁੰਦੀ ਹੈ, ਉਹ ਚਮਕੀਲਾ ਜਿਹੜਾ ਅ, ਲੈਂਦਾ ਹੁੰਦਾ ਸੀ ਉਸ ਸਮੇਂ ਸ਼- ਅਖਾੜਾ ਲਾਉਣ ਦਾ। ਤੇ ਉਸ ਲੋਕੇਸ਼ਨ ਦੇ ਉੱਪਰ ਜਾ ਕੇ ਜਦੋਂ ਗੱਡੀ ਰੁਕਦੀ ਹੈ, ਇੱਥੇ ਪਹੁੰਚ ਕੇ ਦਿਖਾਉਣ ਦਾ ਮਤਲਬ ਇਹ ਸੀ ਕਿਉਂਕਿ ਪਿੰਡ ਵਾਲਿਆਂ ਤੋਂ ਵੀ ਬਹੁਤ ਸਾਰੀਆਂ ਗੱਲਾਂ ਅ, ਸਾਹਮਣੇ ਆਈਆਂ ਨੇ ਕਿ ਜਦੋਂ ਉਹ ਪਹੁੰਚਦੇ ਨੇ ਤਾਂ ਕੁਝ ਹਲਚਲ ਜਿਹੜੀ ਹੈ ਇਸ ਤਰੀਕੇ ਦੀ ਹੋਣ ਲੱਗੀ ਸੀ ਕਿ ਅ, ਕੁਛ ਨਾ ਕੁਛ ਅਣਹੋਣੀ ਵਾਪਰਨੀ ਹੈ। ਤੇ ਉਸ ਅ, ਜਿਸ ਬੰਦੇ ਨੇ ਇੱਥੇ ਰੋਟੀ ਖਵਾਈ ਸੀ, ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ, ਇਸ ਰਸਤੇ ਤੋਂ ਆ ਆ ਕੈਮਰਾਮੈਨ ਨੂੰ ਕਹੂੰਗਾ ਵੀ ਆਹ ਰਸਤਾ ਜ਼ਰੂਰ ਦਿਖਾ ਦੇ ਵੀ ਇਸ ਦੇ ਨਾਲ ਨਾਲ ਜਿਹੜਾ ਰਸਤਾ ਜਿਹੜਾ ਵੱਟ ਬਣੀ ਹੋਈ ਹੈ, ਇਸ ਵੱਟ ਉੱਤੋਂ ਦੀ ਉਹ ਬੰਦਾ ਉੱਥੇ ਪਹੁੰਚਦਾ। ਇੰਨੇ 'ਚ ਗੱਡੀ ਜਿਹੜੀ ਹੈ ਉੱਥੇ ਪਹੁੰਚਦੀ ਹੁੰਦੀ ਹੈ ਤਾਂ ਇੰਨੇ 'ਚ ਹਮਲਾ ਹੁੰਦਾ। ਜਿਹੜੇ ਹਮਲਾ ਕਰਨ ਵਾਲੇ ਹੁੰਦੇ ਨੇ ਉਹ ਸਕੂਟਰ ਦੇ ਉੱਪਰ ਆਉਂਦੇ ਨੇ। ਜਦੋਂ ਉਹ ਗੋਲੀਆਂ ਚਲਾਉਂਦੇ ਆ ਤਾਂ ਭਜਦੜ ਮੱਚ ਜਾਂਦੀ ਹੈ ਤੇ ਭਜਦੜ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਚਾਰੇ ਪਾਸੇ ਇੱਕੋ ਹੀ ਦੁਹਾਈ ਕਿ ਜਿਵੇਂ ਲਾਲਾ ਲਾਲਾ ਹੋ ਜਾਂਦੀ ਹੈ ਤੇ ਚਾਰੇ ਪਾਸੇ ਭੀੜ ਖਿੱਲਰਨ ਵਾਲਾ ਮਾਹੌਲ ਹੁੰਦਾ ਤੇ ਵਿਆਹ ਵਾਲਾ ਸਮਾਗਮ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਉੱਥੇ ਇੱਕ ਮਾਹੌਲ ਕੀ ਬਣਿਆ ਹੋਣਾ। ਪਰ ਇੱਕ ਸਦੀ ਦਾ ਅੰਤ ਇਸ ਜਗ੍ਹਾ ਤੇ ਲਾਸਟ ਵਾਰ ਰੋਟੀ ਜਿਹੜੀ ਹੈ ਚਮਕੀਲੇ ਨੇ ਖਾਧੀ ਤੇ ਉਸ ਤੋਂ ਬਾਅਦ ਫਿਲਮਾਂ ਬਣੀਆਂ, ਅੱਜ ਵੀ ਲੋਕ ਉਸ ਨੂੰ ਯਾਦ ਕਰ ਰਹੇ ਤੇ ਫਿਰ ਤੋਂ ਯਾਦਾਂ ਜਿਹੜੀਆਂ ਚਮਕੀਲੇ ਦੀਆਂ ਤਾਜ਼ਾ ਹੋਈਆਂ ਨੇ। ਇਹ ਤੁਹਾਨੂੰ ਜਗ੍ਹਾ ਵੀ ਦਿਖਾਈ ਹੈ ਤੇ ਜਿਹੜੇ ਪਿੰਡ ਵਾਲਿਆਂ ਨੇ ਗੱਲਾਂ ਦੱਸੀਆਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਦੋਸਤੋ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।